ਜੰਬੂ ਵਾਟਰ ਖੋਦ ਨੂੰ ਲੈ ਕੇ ਜਿਹੜਾ ਮਾਮਲਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ ਅਸੀਂ ਇੱਕ ਵਾਰ ਫਿਰ ਉਹਦਾ ਪੂਰਜੋਰ ਸਮਰਥਨ ਕਰਦੇ ਆ ਕਿਉਂਕਿ ਅਸੀਂ ਸਮਝਦੇ ਹਈਏ ਕਿ ਇਹ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ ਜਿਹੜਾ ਰਸਤਾ ਰੋਕਿਆ ਹੋਇਆ ਹੈਗਾ ਉਹ ਹਰਿਆਣਾ ਦੀ ਸਰਕਾਰ ਵੱਲੋਂ ਰੋਕਿਆ ਹੋਇਆ ਹੈ ਔਰ ਅਸੀਂ ਇਸ ਚੀਜ਼ ਦਾ ਵੀ ਸਮਰਥਨ ਕਰਦੇ ਆ ਜੋ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇੱਕ ਆਜ਼ਾਦ ਕਮੇਟੀ ਬਣਾਈ ਜਾਵੇ ਜੋ ਕਿਸਾਨਾਂ ਨਾਲ ਔਰ ਬਾਕੀ ਧਿਰਾਂ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਨੂੰ ਹੱਲ ਕਰ ਸਕੇ ਕੋਕਸੀਏ ਸਮਝਤੇ ਹੈ ਕਿਸਾਨਾਂ ਦੇ ਜਿਹੜੇ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਕਿਸਾਨ ਸਾਡੇ ਦੇਸ਼ ਦੇ ਰਸਨੀਕ ਨੇ ਤੇ ਸਾਡਾ ਸਾਡਾ ਆਪਣਾ ਪ੍ਰਧਾਨ ਮੰਤਰੀ ਹੈ ਔਰ ਦੇਸ਼ ਦੀ ਦਿੱਲੀ ਰਾਸ਼ਟਾ ਨੀਤੇ ਦੇ ਵਿੱਚ ਜੇਕਰ ਉਹ ਜਾ ਕੇ ਆਪਣੇ ਗੰਗ ਪ੍ਰਧਾਨ ਮੰਤਰੀ ਸਾਹਿਬ ਨਾਲ ਕਰਨੇ ਚਾਹਦੇ ਹੈਗੇ ਤਾਂ ਉਸ ਦੇ ਵਿੱਚ ਕੋਈ ਹਰਜ ਨਹੀਂ ਹੈਗਾ ਵੈਸੇ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਤਿੰਨ ਕਾਨੂੰਨ ਸੀ ਜਿਹੜੇ ਜਿਨ੍ਹਾਂ ਦੇ ਖਿਲਾਫ ਐਜੀਟੇਸ਼ਨ ਪੂਰੇ ਮੁਰਕ ਦੇ ਵਿੱਚ ਹੋਇਆ ਜਿਸ ਦੇ ਵਿੱਚ ਪੂਰੇ ਮੁਰਕ ਦੇ ਲੋਕਾਂ ਨੇ ਭਾਗ ਲਿਆ ਉਸ ਐਜੀਟੇਸ਼ਨ ਤੋਂ ਬਾਅਦ ਜਦੋਂ ਉਹਨਾਂ ਨੇ ਉਹੋ ਕਿੰਨੋਂ ਕਾਨੂੰਨ ਵਾਪਸ ਲਏ ਸੀ ਉਦੋਂ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਜਿਹੜੀ ਐਮਐਸਪੀ ਦੀ ਮੰਗ ਹੈ ਉਹ ਮੰਨ ਲਈ ਜਾਏਗੀ ਪਰ ਕਿੰਨ ਸਾਲਾਂ ਤੋਂ ਬਾਅਦ ਵੀ ਅਫਸੋਸਨਰ ਕਹਿਣਾ ਪੈ ਰਿਹਾ ਹੈਗਾ ਕਿ ਪ੍ਰਧਾਨ ਮੰਤਰੀ ਸਾਹਿਬ ਦੁਆਰਾ ਖੁਦ ਕੀਤਾ ਹੋਇਆ ਵਾਅਦਾ ਜਿਹੜਾ ਉਹ ਹਾਲੇ ਤੱਕ ਵਫਾ ਨਹੀਂ ਹੋਇਆ ਔਰ ਜੇਕਰ ਕਿਸਾਨ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਦਾ ਕੀਤਾ ਹੋਇਆ ਵਾਅਦਾ ਯਾਦ ਕਰਾਉਣਾ ਚਾਹੁੰਦੇ ਆ ਜੇਕਰ ਉਹ ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਦਿੱਲੀ ਜਾਣਾ ਚਾਹੁੰਦੇ ਆ ਤੇ ਇਸ ਦੇ ਵਿੱਚ ਕੋਈ ਹਰਜ ਨਹੀਂ ਹੈ ਆਵਾਜ਼ੀ ਪਾਰਟੀ ਜਿਹੜੀ ਹੈ ਕਿਸਾਨਾਂ ਦੀ ਮੰਗਾਂ ਦਾ ਪੂਰਜੋਰ ਸਮਰਥਨ ਕਰਦੀ ਹੈ ਕਿ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀ ਜਿਹੜੀਆਂ ਮੁਕੰਮਲੀਆਂ ਜ਼ਾਂ ਅਸੀਂ ਹਰਿਆਣਾ ਗਵਰਨਮੈਂਟ ਨੂੰ ਵੀ ਜਿਹੜਾ ਹੈਗਾ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ ਕਿ ਉਹ ਹੱਥ ਧਰਮੇ ਛੱਡ ਕੇ ਤੇ ਰਹੇਗਾ ਉਹ ਕਿਸਾਨਾਂ ਦੀ ਸੁਖਾਵਾਂ ਬਹੌਲ